ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਜਿਵੇਂ ਕਿ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਵਿੱਚ ਪਰਾਲੀ ਨੂੰ ਅੱਗ ਲਾਉਣ ਦਾ ਮਸਲਾ ਚੱਲਦਾ ਆ ਰਿਹਾ ਗਾ ਅਤੇ ਇਸ ਦੇ ਸੰਬੰਧ ਦੇ ਵਿੱਚ ਸਰਕਾਰ ਵੱਲੋਂ ਜਿਹੜੇ ਪਹਿਲਾਂ ਬਿਆਨ ਕੀਤੇ ਗਏ ਸੀ, ਉਹਨਾਂ ਦੇ ਵਿੱਚ ਕੀ ਬਦਲਾਅ ਕੀਤਾ ਗਿਆ ਹੁਣ, ਅਤੇ ਨਾਲ ਹੀ ਗੱਲ ਕਰਾਂਗੇ ਜਿਵੇਂ ਕਿ ਪਰਾਲੀ ਦੀ ਸਾਂਭ ਸੰਭਾਲ ਦੇ ਲਈ ਸਰਕਾਰ ਵੱਲੋਂ ਜਿਹੜੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਨੇਗੀਆਂ, ਉਹਨਾਂ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਵੀਡੀਓ ਨਾਲ ਬਣੇ ਰਹੋ, ਧਿਆਨ ਨਾਲ ਵੀਡੀਓ ਜ਼ਰੂਰ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਹੁਣ ਆਪਾਂ ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ, ਜਿਵੇਂ ਸਰਕਾਰ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਬਿਆਨਬਾਜ਼ੀ ਕੀਤੀ ਗਈ ਸੀ ਵੀ ਜਿਹੜੇ ਸਰਕਾਰੀ ਮੁਲਾਜ਼ਮ ਨੇਗੇ, ਜਿਨ੍ਹਾਂ ਦੇ ਵਿੱਚ ਬੈਂਕ ਮੁਲਾਜ਼ਮ ਹੋ ਗਏ ਜਾਂ ਫਿਰ ਸਰਕਾਰੀ ਸਕੂਲ ਦੇ ਅਧਿਆਪਕ ਹੋ ਗਏ, ਉਹਨਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ ਸੀਗੀਆਂ ਅੱਗ ਨੂੰ ਰੋਕਣ ਦੇ ਲਈ, ਜਾਂ ਕੋਈ ਇਹ ਕੇਸ ਦੀਂਹਦਾ, ਮਸਲਾ ਦੀਂਹਦਾ ਗਾ, ਤਾਂ ਤੁਰੰਤ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ, ਰਿਪੋਰਟ ਕੀਤੀ ਜਾਵੇ ਖੇਤੀਬਾੜੀ ਮਹਿਕਮੇ ਨੂੰ, ਤਾਂ ਉਹਨਾਂ ਦੀਆਂ ਜਿਹੜੀਆਂ ਡਿਊਟੀਆਂ ਸੀਗੀਆਂ ਉਹ ਲਗਾਈਆਂ ਗਈਆਂ ਸੀ। ਹੁਣ ਜਿਹੜਾ ਉਸ ਤੋਂ ਬਾਅਦ ਬਦਲਾਅ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਇਹ ਇਹਦੇ ਵਿੱਚ, ਤਾਂ ਉਹ ਹੈਗਾ ਜਿਵੇਂ ਕਿ ਸਰਕਾਰੀ ਸਕੂਲ ਦੇ ਜਿਹੜੇ ਸਰਕਾਰੀ ਮੁਲਾਜ਼ਮ ਨੇਗੇ, ਉਹਨਾਂ ਦੀਆਂ ਡਿਊਟੀਆਂ ਸੀ ਜਿਹੜੀਆਂ ਉਹ ਹਟਾ ਦਿੱਤੀਆਂ ਗਈਆਂ ਨੇ, ਕਿਉਂਕਿ ਜੇਕਰ ਉਹ ਖੇਤਾਂ ਦੇ ਵਿੱਚ ਡਿਊਟੀਆਂ ਲਗਾਉਂਦੇ ਸੀਗੇ ਤਾਂ ਉੱਧਰ ਦੂਜੇ ਪਾਸੇ ਬੱਚਿਆਂ ਦੀ ਜਿਹੜੀ ਪੜ੍ਹਾਈ ਦਾ ਉਹ ਨੁਕਸਾਨ ਹੁੰਦਾ ਸੀਗਾ ਸਕੂਲਾਂ ਦੇ ਵਿੱਚ, ਕਿਉਂਕਿ ਜਿਹੜੇ ਪੇਪਰ ਨੇ ਬੱਚਿਆਂ ਦੇ ਹੁਣ ਆਉਣ ਵਾਲੇ ਨੇਗੇ, ਉਹਨਾਂ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਣ ਜਾ ਰਿਹਾ ਸੀਗਾ। ਤਾਂ ਕਰਕੇ ਸਰਕਾਰ ਨੇ ਜਿਹੜੀਆਂ ਉਹਨਾਂ ਦੀਆਂ ਡਿਊਟੀਆਂ ਹਟਾ ਦਿੱਤੀਆਂ ਗਈਆਂ ਨੇ। ਬਾਕੀ ਸਰਕਾਰੀ ਅਧਿਆਪਕਾਂ ਦੀਆਂ ਡਿਊਟੀਆਂ ਨੇ ਜਿਹੜੀਆਂ ਸਕੂਲਾਂ ਦੇ ਵਿੱਚ ਹੀ ਸਿਰਫ ਲਗਾਈਆਂ ਜਾਣ, ਨਾ ਕਿ ਅੱਗ ਬੁਝਾਉਣ ਦੇ ਵਿੱਚ, ਤਾਂ ਜੋ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਨਾ ਹੋਵੇ। ਹੁਣ ਇਸ ਤੋਂ ਆਪਾਂ ਅਗਲੀ ਗੱਲ ਕਰਦੇ ਹਾਂ, ਜਿਵੇਂ ਕਿ ਪਰਾਲੀ ਦੀ ਸਾਂਭ ਸੰਭਾਲ ਦੇ ਲਈ ਸਰਕਾਰ ਵੱਲੋਂ ਕਿਸਾਨਾਂ ਨੂੰ ਸਬਸਿਡੀਆਂ ਦਿੱਤੀਆਂ ਜਾ ਰਹੀਆਂ ਨੇ, ਜਿਵੇਂ ਕਿ ਵੱਡੇ ਵੱਡੇ ਬੇਲਰਾਂ ਦੇ ਉੱਪਰ ਜਾਂ ਫਿਰ ਸੁਪਰ ਸੀਡਰ ਹੋ ਗਏ ਜਾਂ ਹੋਰ ਸੰਦਾਂ ਦੇ ਉੱਪਰ ਸਬਸਿਡੀਆਂ ਦਿੱਤੀਆਂ ਜਾ ਰਹੀਆਂ ਨੇਗੀਆਂ ਵੀ ਤੁਸੀਂ ਇਹ ਪਰਾਲੀ ਦੀ ਸਾਂਭ ਸੰਭਾਲ ਦੇ ਲਈ ਆਪਣੇ ਸੰਦ ਖਰੀਦੋ ਅਤੇ ਤੁਹਾਨੂੰ ਅਸੀਂ ਸਬਸਿਡੀ ਦਵਾਵਾਂਗੇ। ਤਾਂ ਇਹ ਸਿਰਫ ਕਿਸਾਨਾਂ ਨੂੰ ਹੀ ਕਿਉਂ ਕਿਹਾ ਜਾਂਦਾ ਗਾ? ਸਰਕਾਰ ਵੱਲੋਂ ਕਿਉਂ ਨਹੀਂ ਧਿਆਨ ਕੀਤਾ ਜਾਂਦਾ? ਜਿਵੇਂ ਪਿੰਡਾਂ ਦੇ ਵਿੱਚ ਸਰਕਾਰੀ ਸੁਸਾਇਟੀਆਂ ਨੇਗੀਆਂ ਜਾਂ ਹੋਰ ਸਰਕਾਰੀ ਅਦਾਰੇ ਨੇ, ਉਹਨਾਂ ਦੇ ਵਿੱਚ ਸਰਕਾਰ ਦੇ ਆਪਣੇ ਵੱਲੋਂ ਹੀ ਕਿਉਂ ਨਹੀਂ ਕੋਈ ਸੰਦ ਲੈ ਕੇ ਖੜ੍ਹਾਏ ਜਾਂਦੇ, ਜਾਂ ਤਾਂ ਜੋ ਜਿਹੜੇ ਛੋਟੇ ਕਿਸਾਨ ਭਰਾ ਨੇਗੇ ਉਹ ਆਪਣੇ ਖੇਤ ਦੇ ਵਿੱਚ ਪਰਾਲੀ ਦੀ ਸਾਂਭ ਸੰਭਾਲ ਚੰਗੇ ਤਰੀਕੇ ਨਾਲ ਕਰ ਸਕਣ? ਉਹਨਾਂ ਦੇ ਉੱਪਰ ਹੀ ਸਰਕਾਰ ਇਹ ਜ਼ਰੂਰ ਧਿਆਨ ਦੇਵੇ, ਤਾਂ ਜੋ ਜਿਹੜੇ ਸਰਕਾਰੀ ਮੰਨ ਕੇ ਚੱਲੋ ਵੀ ਸੁਸਾਇਟੀਆਂ ਨੇਗੀਆਂ ਜਾਂ ਹੋਰ ਅਦਾਰੇ ਨੇਗੇ, ਉਹਨਾਂ ਦੇ ਵਿੱਚ ਇਹ ਸੰਦ ਨੇਗੇ ਜਿਹੜੇ ਜ਼ਰੂਰ ਉਪਲਬਧ ਕਰਾਉਣੇ ਚਾਹੀਦੇ ਨੇਗੇ ਸਰਕਾਰ ਵੱਲੋਂ, ਨਾ ਕਿ ਸਿਰਫ ਕਿਸਾਨਾਂ ਨੂੰ ਹੀ ਸਬਸਿਡੀਆਂ ਦਿੱਤੀਆਂ ਜਾਣ। ਕਿਉਂਕਿ ਹੁਣ ਜਿਹੜਾ ਛੋਟਾ ਕਿਸਾਨ ਹੈਗਾ, ਉਹਨੇ ਜਦੋਂ ਮਜਬੂਰੀ ਦੇ ਕਾਰਨ ਆਪਣਾ ਸੰਦ ਆ ਜਿਹੜਾ ਉਹ ਖਰੀਦਣਾ ਪੈਂਦਾ ਉਹਨਾਂ ਨੂੰ, ਅਤੇ ਫਿਰ ਸਰਕਾਰ ਕਹਿੰਦੀ ਉਹਦੇ ਉੱਪਰ ਤੁਹਾਨੂੰ ਸਬਸਿਡੀ ਵੀ ਦੇਵਾਂਗੇ, ਅਤੇ ਜਦੋਂ ਸਬਸਿਡੀ ਲੈਣ ਜਾਂਦਾ ਉਹਨਾਂ ਨੂੰ ਪੂਰੀ ਚੰਗੀ ਤਰ੍ਹਾਂ ਉਹ ਸਬਸਿਡੀ ਨਹੀਂ ਮਿਲਦੀ ਅਤੇ ਉਹ ਸੰਦਾਂ ਦੇ ਉੱਪਰ ਰੁਪਈਏ ਵੀ ਲਾ ਬੈਠਦਾ ਅਤੇ ਬਾਅਦ ਦੇ ਵਿੱਚ ਫਿਰ ਉਹ ਘਾਟੇ ਦੇ ਵਿੱਚ ਹੀ ਵੇਚਦੇ ਨੇਗੇ। ਜਦੋਂ ਮਜਬੂਰੀ ਦੇ ਕਾਰਨ ਉਹਨਾਂ ਨੂੰ ਕੋਈ ਲੋੜ ਪੈਂਦੀ ਹੈਗੀ ਤਾਂ ਫਿਰ ਉਹਨਾਂ ਨੂੰ ਘਾਟੇ ਦੇ ਵਿੱਚ ਹੀ ਵੇਚਣੇ ਪੈਂਦੇ ਨੇ ਉਹ। ਬਾਕੀ ਹੁਣ ਸਬਸਿਡੀ ਇਹ ਨਹੀਂ ਹੈਗਾ ਕੋਈ ਆਪਾਂ ਨੂੰ ਸਰਕਾਰ ਆ ਜਿਹੜੀ ਪਹਿਲਾਂ ਦੇ ਦੇਵੇ, ਤਾਂ ਜਦੋਂ ਵੀ ਆਪਾਂ ਰੁਪਈਏ ਭਰਨੇ ਪੈਂਦੇ ਆ ਪਹਿਲਾਂ ਤਾਂ ਜਦੋਂ ਸਬਸਿਡੀ ਲੈਣੀ ਹੈਗੀ, ਸੰਦ ਲੈਣੇ ਨੇ, ਤਾਂ ਰੁਪਈਏ ਭਰ ਕੇ ਆਪਾਂ ਨੂੰ ਸੰਦ ਮਿਲਦੇ ਆ, ਉਸ ਤੋਂ ਬਾਅਦ ਹੀ ਆਪਾਂ ਨੂੰ ਸਬਸਿਡੀ ਹੈ ਜਿਹੜੀ ਉਹ ਮਿਲਦੀ ਹੈਗੀ। ਉਹ ਨਹੀਂ ਪਤਾ ਵੀ ਆਊਗੀ ਜਾਂ ਨਾ ਆਊਗੀ।
ਬਾਕੀ ਆਪਾਂ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਜੇਕਰ ਤੁਸੀਂ ਸਾਡੀਆਂ ਇਹਨਾਂ ਗੱਲਾਂ ਨਾਲ ਸਹਿਮਤ ਹੋਵੋਗੇ ਤਾਂ ਆਪਾਂ ਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਵੀ ਸਰਕਾਰ ਵੱਲੋਂ ਸੁਸਾਇਟੀਆਂ ਦੇ ਵਿੱਚ ਸੰਦ ਮੁਹੱਈਆ ਕਰਾਉਣੇ ਚਾਹੀਦੇ ਨੇ ਜਾਂ ਫਿਰ ਕਿਸਾਨਾਂ ਨੂੰ ਹੀ ਵੰਡਣੇ ਚਾਹੀਦੇ ਨੇਗੇ, ਸਬਸਿਡੀਆਂ ਦੇ ਉੱਪਰ ਮਹਿੰਗੇ ਰੇਟ ਦੇ ਉੱਪਰ ਵੰਡਣੇ ਚਾਹੀਦੇ ਨੇਗੇ। ਅਤੇ ਦੂਜੇ ਨੰਬਰ 'ਤੇ ਜਿਹੜੀ ਅਧਿਆਪਕਾਂ ਲਈ ਆਪਾਂ ਗੱਲ ਕਰੀਏ ਵੀ ਸਰਕਾਰੀ ਅਧਿਆਪਕਾਂ ਦੀ ਡਿਊਟੀ ਖੇਤਾਂ ਦੇ ਵਿੱਚ ਲੱਗਣੀ ਚਾਹੀਦੀ ਹੈ ਜਾਂ ਨਹੀਂ ਲੱਗਣੀ ਚਾਹੀਦੀ, ਇਸ ਬਾਰੇ ਆਪਾਂ ਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਧੰਨਵਾਦ ਜੀ ਵੀਡੀਓ ਦੇਖਣ ਲਈ। ਅਗਲੀ ਪੀੜ੍ਹੀ ਦੇ ਵਿੱਚ ਹੋਰ ਕੋਈ ਨਵੀਂ ਜਾਣਕਾਰੀ ਲੈ ਕੇ ਮਿਲਦੇ ਹਾਂ।